ਤੁਸੀਂ ਦੇਖ ਰਹੇ ਹੋ Jan Shakti News Punjab, ਮੈਂ ਹਾਂ ਰਿਪੋਰਟਰ ਗੁਰਸੇਵਕ ਸੋਈ। ਦਰਸ਼ਕੋ, ਅੱਜ ਅਸੀਂ ਪਹੁੰਚੇ ਹਾਂ ਬਰਨਾਲੇ ਜ਼ਿਲ੍ਹੇ ਦੇ ਪਿੰਡ ਗਹਿਲ ਵਿਖੇ, ਜਿੱਥੇ ਕਿ ਇੱਕ ਅਤੀ ਗਰੀਬ ਗਊਸ਼ਾਲਾ ਦੇ ਵਿੱਚ ਆਏ ਹਾਂ। ਕਰਵਾਉਂਦੇ ਹਾਂ ਇੱਥੋਂ ਦੇ ਸੇਵਾਦਾਰ ਦੇ ਨਾਲ ਗੱਲਬਾਤ, ਕੀ ਕਹਿਣਾ ਉਹਨਾਂ ਦਾ ਇਸ ਗਊਸ਼ਾਲਾ ਦੇ ਬਾਰੇ। ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ ਤੇ ਕਿਹੜਾ ਪਿੰਡ ਆ?
ਆਹੀ ਪਿੰਡ ਹੈ ਜੀ ਮੇਰਾ, ਗਹਿਲਾਂ ਪਿੰਡ ਹੈ ਜੀ, ਤੇ ਬਾਬਾ ਜੀ ਦਾ ਬੱਚਾ ਜੀ ਮੈਂ, ਹੇਮਰਾਜ ਮੇਰਾ ਨਾਮ ਹੈ ਜੀ। ਵੈਸੇ ਮੈਨੂੰ ਰਾਜੂ ਦੇ ਨਾਮ ਨਾਲ ਜਾਣਦੇ ਜੀ ਸਾਰੇ ਇੱਥੇ।
ਜੀ।
ਤੇ ਇੱਥੇ ਹੀ ਯਾਨੀ ਕਿ ਮੈਂ ਸੇਵਾ ਕਰਦਾ ਜੀ ਇਹਨਾਂ ਦੀ, ਤੇ ਬਾਬਾ ਜੀ ਦਾ ਬੇਟਾ, ਬਾਬਾ ਜੀ ਤੋਂ ਬਾਅਦ ਮੇਰੀ ਡਿਊਟੀ ਲੱਗ ਗਈ ਸੀਗੀ ਇੱਥੇ।
ਜੀ।
ਠੀਕ ਹੈ।
ਅੱਛਾ, ਕੀ ਕਹਿਣਾ ਚਾਹੋਗੇ ਇਸ ਗਊਸ਼ਾਲਾ ਦੇ ਬਾਰੇ? ਇਹ ਮੈਂ ਅਸੀਂ ਦੇਖ ਰਹੇ ਹਾਂ ਇੱਧਰ ਤੂੜੀ ਦਾ ਜੋ ਕੋਠਾ ਪਾਇਆ ਹੋਇਆ ਬਿਲਕੁਲ ਢਹਿ ਚੁੱਕਿਆ, ਤੂੜੀ ਖਰਾਬ ਹੋ ਚੁੱਕੀ ਹੈ। ਹੋਰ ਕੀ ਕਹਿਣਾ ਚਾਹੋਗੇ, ਇੱਥੇ ਕੀ ਕੀ ਮਦਦ ਦੀ ਜ਼ਰੂਰਤ ਆ?
ਤੇ ਫਿਲਹਾਲ ਤਾਂ ਯਾਰ ਜਿਹੜਾ ਸ਼ੈੱਡ ਡਿੱਗ ਗਿਆ, ਤੂੜੀ ਵਾਲਾ ਭਾਂਡਾ ਇਹਨਾਂ ਦਾ ਬਹੁਤ ਖਰਾਬ ਹੋ ਗਿਆ ਜੀ। ਫਿਲਹਾਲ ਤਾਂ ਇਸੇ ਦੀ ਸਾਨੂੰ ਜ਼ਰੂਰਤ ਹੈ ਜੀ।
ਜੀ।
ਸਾਨੂੰ ਪੈਸਾ ਕੋਈ ਚਾਹੀਦਾ ਨਹੀਂ ਹੈਗਾ ਜੀ।
ਜੀ।
ਵੀ ਸਾਨੂੰ ਤਾਂ ਜੇ ਕੋਈ ਕਰ ਸਕਦਾ ਮਦਦ ਤਾਂ ਇਹਦੇ ਵਾਸਤੇ ਜਿਹੜਾ ਰਾਸ਼ਨ ਇਹਦੇ ਤੇ ਲੱਗਣਾ ਗਾ ਜੀ, ਕੋਈ ਸੀਮੈਂਟ ਹੋ ਗਿਆ, ਬਜਰੀ ਹੋ ਗਈ, ਇੱਟ ਹੋ ਗਈ ਜੀ, ਇਹੋ ਜਿਹੀ ਕੋਈ ਸੇਵਾ ਮਿਲ ਜੇ ਤਾਂ ਬਹੁਤ ਵਧੀਆ ਹੋ ਜਾਏਗੀ। ਇਹਨਾਂ ਦਾ ਐਂ ਆ ਵੀ ਚਾਹੇ ਇਕੱਠੇ ਆਉਣ ਨਾ ਆਉਣ ਜੀ, ਪਰ ਐਂ ਤੂੜੀ ਖਾ ਕੇ ਵਿਚਾਰੀਆਂ ਗੁਜ਼ਾਰਾ ਕਰ ਲੈਂਦੀਆਂ ਨੇ ਜੀ ਆਪਦਾ।
ਜੀ।
ਵੀ ਹਰੇ ਪੱਤੇ ਨਹੀਂ ਵੀ ਹੈਗੇ ਤਾਂ ਹੁਣ ਤੂੜੀ ਆਈ ਜਿਹੜੀ ਆ ਤੁਸੀਂ ਦੇਖ ਹੀ ਰਹੇ ਹੋ, ਸਾਰੀ ਖਰਾਬ ਹੋ ਗਈ ਜੀ।
ਜੀ ਜੀ।
ਇਹ ਹੁਣ ਇਹਨਾਂ ਨੂੰ ਖਾਣ ਦੇ ਵਿੱਚ ਵੀ ਦਿੱਕਤ ਆਉਂਦੀ ਹੈ ਜੀ। ਬਸ ਸਾਡੀ ਤਾਂ ਇਹੀ ਮੰਗ ਹੈ ਜੀ ਵੀ ਜੇ ਕੋਈ ਕਰ ਸਕਦਾ ਕੋਈ ਸੇਵਾ।
ਮਤਲਬ ਤੁਸੀਂ ਕਹਿਣ ਦਾ ਭਾਵ ਆ ਵੀ ਆਪਣੇ ਹੱਥੀਂ ਆ ਕੇ ਸੇਵਾ ਕਰ ਸਕਦਾ, ਪੈਸੇ ਦੀ ਕੋਈ ਜ਼ਰੂਰਤ ਨਹੀਂ।
ਹਾਂਜੀ, ਪੈਸੇ ਦੀ ਕੋਈ ਜ਼ਰੂਰਤ ਨਹੀਂ ਸਾਨੂੰ, ਵੀ ਆਪਦੇ ਹੱਥੀਂ ਜੋ ਵੀ ਕੋਈ ਚਾਹੁੰਦਾ ਗਾ, ਇੱਟ ਗਾਰਾ ਜਿਹੜੀ ਵੀ ਚੀਜ਼ ਇੱਥੇ ਲੱਗ ਸਕਦੀ ਹੈ ਜੀ, ਉਹ ਸਾਨੂੰ ਇੱਥੇ ਦੇ ਦੇ ਜੀ, ਦਾਨ ਕਰੇ, ਆਪਦੇ ਹੱਥੀਂ ਲਾ ਜੇ ਜੀ।
ਦਰਸ਼ਕੋ, ਇੱਥੋਂ ਦੇ ਸੇਵਾਦਾਰ ਦੀ ਬਹੁਤ ਵਧੀਆ ਗੱਲ ਕੀਤੀ ਇਹਨਾਂ ਨੇ ਵੀ ਸਾਨੂੰ ਇੱਥੇ ਪੈਸੇ ਦੀ ਕੋਈ ਜ਼ਰੂਰਤ ਨਹੀਂ, ਜੋ ਵੀ ਦਾਨੀ ਸੱਜਣ ਇੱਥੇ ਇਸ ਤੂੜੀ ਦੇ ਕੋਠੇ ਦੀ ਇਹਨੂੰ ਪਵਾ ਸਕਦਾਗਾ ਗਊਆਂ ਦੇ ਲਈ ਤੇ ਉਹ ਆਪਣੇ ਹੱਥੀਂ ਸੇਵਾ ਕਰ ਸਕਦਾਗਾ। ਅੱਛਾ, ਹੋਰ ਇੱਥੇ ਵੀਰ ਜੀ ਕੀ ਕੀ ਜ਼ਰੂਰਤ ਆ ਗਊਆਂ ਦੇ ਲਈ?
ਜ਼ਰੂਰਤਾਂ ਤਾਂ ਇਹ ਜਿਵੇਂ ਇੱਕ ਵੱਡੀ ਖੁਰਨੀ ਬਣ ਜਾਈ ਵਿਚਾਲੇ, ਜਿਵੇਂ ਹੁਣ ਤਕੜੇ ਪਸ਼ੂ ਨੇ ਜੀ, ਮਾੜੇ ਪਸ਼ੂ ਦੇ ਮਾਰਦੇ ਨੇ ਜੀ ਟੱਕਰ, ਫਿਰ ਮਾੜਾ ਪਸ਼ੂ ਫਿਰ ਮੁੜ ਕੇ ਉੱਠਦਾ ਨਹੀਂ ਹੈਗਾ ਜੀ।
ਜੀ। ਜੀ।
ਵੀ ਜਿਵੇਂ ਤਕੜਿਆਂ ਵਾਸਤੇ ਅੱਡ ਅਲੱਗ ਹੋ ਜੇ, ਇੱਕ ਪੋਰਸ਼ਨ ਬਣ ਜੇ ਜੀ।
ਜੀ।
ਤੇ ਉਹੀ ਵਿਚਾਲੇ ਖੁਰਨੀ ਬਣ ਜੇ, ਦੋਨੇ ਪਾਸੇ ਖਾਈ ਜਾਣਗੇ ਇਹ।
ਜੀ ਜੀ।
ਤੇ ਇਹਨਾਂ ਦਾ ਉਹ ਵਧੀਆ ਜਾਣੀ ਕਿ ਖੁੱਲਾ ਹੋ ਜੂ ਜੀ ਜੁਗਾੜ। ਹੁਣ ਇੱਕ ਹੈਗੀ ਆ ਜੀ ਸੌ ਫੁੱਟ ਖੁਰਨੀ ਬਣੀ ਹੋਈ ਆ ਜੀ ਮੇਰੇ ਕੋਲੇ, ਉਹਦੇ ਵਿੱਚ ਹੀ ਤਕੜੇ ਮਾੜੇ ਖਾਂਦੇ ਨੇ ਜੀ।
ਜੀ।
ਜਦੋਂ ਤਕੜੇ ਤੇ ਮਾ- ਨਹੀਂ ਮਾੜੇ ਤੇ ਮਾਰਿਆ ਜੀ, ਫਿਰ ਉਹ ਪਸ਼ੂ ਉੱਠਦਾ ਨਹੀਂ ਜੀ ਮੁੜ ਕੇ।
ਹੂੰ।
ਵੀ ਜੇ ਇੱਕ ਹੋ ਸਕੇ ਤਾਂ ਵੀ ਇਹਨਾਂ ਦਾ ਤਕੜਿਆਂ ਦਾ ਅਲੱਗ ਤੇ ਮਾੜਿਆਂ ਦਾ ਅਲੱਗ ਬਣ ਜੇ ਜੀ।
ਬਿਲਕੁਲ।
ਕੋਈ ਇਹੋ ਜਿਹਾ ਕੋਈ ਸੇਵਾਦਾਰ ਮਿਲ ਜੇ ਜੀ, ਕੋਈ ਆ ਜੇ ਕਿਸੇ ਹੁੰਦਾ ਜੀ, ਚਲੋ ਦਾਨੀ ਬਹੁਤ ਨੇ ਜੀ ਸੱਜਣ।
ਬਿਲਕੁਲ ਬਿਲਕੁਲ।
ਹਾਂਜੀ।
ਅੱਛਾ, ਕਿੰਨੇ ਟਾਈਮ ਤੋਂ ਤੁਸੀਂ ਇਸ ਗਊਸ਼ਾਲਾ ਦੀ ਸੇਵਾ ਕਰ ਰਹੇ ਹੋ?
ਇੱਥੇ ਮੈਨੂੰ ਪੰਜ ਸਾਲ ਹੋ ਗਏ ਜੀ।
ਜੀ।
ਬਾਬਾ ਜੀ ਦੀ ਡੈਥ ਤੋਂ ਬਾਅਦ ਚ ਜੀ ਮੈਨੂੰ ਇੱਥੇ ਮੇਰੀ ਸੇਵਾ ਲੱਗੀ ਹੈ ਜੀ।
ਜੀ।
ਤੇ ਬਾਬਾ ਜੀ ਨੇ ਪਹਿਲਾਂ ਪੰਜ ਸਾਲ ਬਣਾਈ ਸੀ ਜੀ।
ਅੱਛਾ।
ਉਹਨਾਂ ਨੇ ਹੀ ਇੱਥੇ ਯਾਨੀ ਕਿ ਲਾਇਆ ਸੀਗਾ ਜੀ। ਵੀ ਇੱਕ ਇੱਥੇ ਸਾਡੇ ਬਾਈ ਬੰਸਾ ਨੇ ਜੀ ਨੇ ਜੀ, ਉਹ ਸਾਡੇ ਯਾਨੀ ਕਿ ਮੁੱਖ ਸੇਵਾਦਾਰ ਹੀ ਨਹੀਂ ਸਮਝੋ ਮੇਰੇ ਨਾਲ।
ਜੀ।
ਅੱਛਾ ਅੱਛਾ।
ਹਾਂਜੀ, ਉਹ ਮੇਰੀ ਬਹੁਤ ਮਦਦ ਕਰਦੇ ਨੇ।
ਜਿਸ ਤਰ੍ਹਾਂ ਇਹ ਗਊ ਹੁਣ ਬਿਮਾਰ ਹੋ ਗਈ ਹੈ ਨਾ, ਇਸ ਤਰ੍ਹਾਂ ਦੀ ਸਥਿਤੀ ਕਿੰਨੇ ਕੁ ਦਿਨਾਂ ਬਾਅਦ ਅ, ਗਊਆਂ ਤੇ ਆ ਜਾਂਦੀ ਹੈ?
ਹਾਂਜੀ।
ਕੋਈ ਨਾ ਕੋਈ ਬਿਮਾਰ ਰਹਿੰਦੀ ਹੋਊਗੀ।
ਹਾਂਜੀ ਮਹਾਰਾਜ, ਜਿਵੇਂ ਹੁਣ ਇੰਨੇ ਪਸ਼ੂ ਨੇ ਜੀ, ਇਹਨਾਂ ਚੋਂ ਇੱਕ ਨਾ ਅੱਧਾ ਬਿਮਾਰ ਹੋ ਜਾਂਦਾ ਹੈਗਾ ਜੀ।
ਜੀ।
ਤੇ ਮੇਰੇ ਕੋਲ ਡਾਕਟਰ ਸਾਹਿਬ ਨੇ ਜਿਹੜੇ ਜੀ ਵੇ- ਸੇਵਾ ਵਾਲੇ ਨੇ ਜੀ, ਮੇਰੇ ਕੋਲੇ ਕੁਝ ਨਹੀਂ ਜੀ, ਮੈਂ ਤੁਹਾਨੂੰ ਕਹਾਂ।
ਕੋਈ ਸਰਕਾਰੀ ਇੱਥੇ ਡਾਕਟਰ ਆ ਕੇ ਅ, ਕਰਦਾ ਗਾ ਹੈਲਪ?
ਹਾਂਜੀ, ਸਰਕਾਰੀ ਪਿੰਡੋਂ ਡਾਕਟਰ ਆਉਂਦੇ ਨੇ ਜੀ, ਉਹ ਪਿੰਡ ਵਾਲੇ ਕਰ ਜਾਂਦੇ ਨੇ ਜਦੋਂ ਉਹਨਾਂ ਨੂੰ ਸੁਨੇਹਾ ਭੇਜੀਏ ਜੀ, ਉਹ ਆ ਕੇ ਟੀਕੇ ਟੱਲੇ ਲਾ ਕੇ ਜਾਂਦੇ ਨੇ ਜੀ।
ਜੀ। ਓਕੇ।
ਕਈ ਵਾਰੀ ਹੁਣ ਇੱਥੇ ਸਕੰਜੇ ਦੀ ਇੱਕ ਬਹੁਤ ਜ਼ਰੂਰਤ ਹੈ ਜੀ।
ਹੂੰ।
ਜਿਵੇਂ ਹੁਣ ਆਹ ਗਊ ਆ ਜੀ, ਇਹਦੇ ਲੱਤਾਂ ਆਕੜ ਗਈਆਂ ਨੇ ਜੀ, ਵੀ ਇਹਨੂੰ ਸਕੰਜੇ ਦੇ ਵਿੱਚ ਖੜਾ ਕੀਤਾ ਜਾਵੇ ਤਾਂ ਇਹ ਇਹਦੇ ਪੈਰ ਪੂਰਾਂ ਦੀ ਮਾਲਸ਼ ਹੋ ਸਕਦੀ ਆ।
ਓਕੇ। ਹਾਂ।
ਕੋਈ ਗ- ਕੀ ਆ ਬਚੀ ਜਾਵੇ ਜੀ, ਕੋਈ ਪਰਮਾਤਮਾ ਕੰਨਿਓ ਕੋਈ ਬਣ ਜੇ ਤਾਂ ਜੀ।
ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਇਹਨਾਂ ਸੇਵਾਦਾਰਾਂ ਦੇ ਕੋਲੇ ਕਿੰਨੀਆਂ ਗਊਆਂ ਨੇ ਇੱਥੇ?
ਸੌ ਦੇ ਲਗਭਗ ਹੈਗੀ ਜੀ।
ਸੌ ਦੇ ਲਗਭਗ ਗਊ ਇੱਥੇ ਰੱਖੀ ਹੋਈ ਆ ਜਿਨ੍ਹਾਂ ਦੀ ਇਹ ਸੇਵਾ ਕਰ ਰਹੇ ਨੇ, ਪਰ ਇਹਨਾਂ ਕੋਲੇ ਪ੍ਰਬੰਧ ਬਹੁਤ ਘੱਟ ਆ ਇਸ ਗਊਸ਼ਾਲਾ ਦੇ ਵਿੱਚ। ਕੋਈ ਸ਼ਿਕੰਜਾ ਨਹੀਂ, ਕੋਈ ਪਾਣੀ ਪੀਣ ਵਾਲੀ ਵੱਡੀ ਖੇਲ ਨਹੀਂ ਇਹਨਾਂ ਦੇ ਲਈ। ਇੱਕ ਛੋਟੀ ਜਿਹੀ ਖੇਲ ਬਣਾਈ ਹੋਈ ਆ ਜਿਹਦੇ ਵਿੱਚ ਪਸ਼ੂ ਜਦੋਂ ਪਾਣੀ ਪੀਂਦੇ ਆ, ਇਹਨਾਂ ਦਾ ਕਹਿਣਾ ਉਹ ਲੜ ਵੀ ਪੈਂਦੇ ਨੇ ਕਿਉਂਕਿ ਛੋਟੀ ਹੈ ਜੀ ਖੇਲ। ਅੱਛਾ, ਹੋਰ ਕੀ ਕਹਿਣਾ ਚਾਹੋਗੇ?
ਇੱਕ ਜਦੋਂ ਤਕੜਾ ਪਸ਼ੂ ਜੀ, ਮਾੜੇ ਪਸ਼ੂ ਦਾ ਤੁਹਾਨੂੰ ਪਤਾ ਹੀ, ਤਕੜਾ ਪਸ਼ੂ ਮਾੜੇ ਨੂੰ ਨਹੀਂ ਚੱਲਦਾ ਜੀ, ਤੇ ਮਾੜੇ ਨੇ ਇੱਕ ਟੱਕਰ ਨਹੀਂ ਚੱਲਦਾ ਜੀ।
ਜੀ।
ਜਦੋਂ ਇਹ ਲੜ ਪੈਣਗੇ ਆਪਸ ਵਿੱਚ, ਕਈ ਵਾਰੀ ਤਾਂ ਵਿੱਚ ਫੇਟ ਦੇ ਵਿੱਚ ਵੀ ਆ ਕੇ ਇਹ ਡਿੱਗ ਜਾਂਦੇ ਨੇ ਜੀ ਪਸ਼ੂ।
ਜੀ।
ਜੇ ਖੁੱਲੀ ਖੇਲ ਹੋਊਗੀ ਜੀ, ਆਪਸ ਵਿੱਚ ਆਪਦਾ ਚਾਰੇ ਪਾਸੇ ਨੂੰ ਪੀ ਜਾਣ ਜੀ, ਕਿਸੇ ਦੀ ਲੜਾਈ ਨਾ ਹੋਵੇ ਇਹਨਾਂ ਦੀ ਆਪਸ ਵਿੱਚ। ਬਸ ਇਹੀ ਚਾਹੁੰਦੇ ਆ ਵੀ ਜੇ ਇਹਨਾਂ ਦਾ ਤਕੜੇ ਮਾੜਿਆਂ ਦਾ ਅਲੱਗ ਹੋ ਜੇ ਜੀ, ਛੋਟੇ ਬੱਚੇ ਨੇ, ਮਾੜੇ ਪਸ਼ੂ ਨੇ ਜੀ, ਉਹ ਵਿਚਾਰੇ ਅਲੱਗ ਹੋਣ ਜੀ, ਉਹਨਾਂ ਦਾ ਅਲੱਗ ਪਾਉਣ ਨੂੰ ਹੋਵੇ।
ਜੇ ਅੱਛਾ, ਸ- ਇੱਥੇ ਜਿਸ ਤਰ੍ਹਾਂ ਹੁਣ ਗਰਮੀ ਦਾ ਮੌਸਮ ਆ ਰਿਹਾ, ਇਹਨਾਂ ਦੇ ਰਹਿਣ ਦੇ ਲਈ ਕੋਈ ਵਧੀਆ ਸ਼ੈੱਡ ਦਾ ਪ੍ਰਬੰਧ ਹੈ ਇਹਨਾਂ ਦੇ ਵਿੱਚ?
ਹਾਂਜੀ,
ਇੱਧਰ ਸੈਟਿੰਗ
ਆਹੀ ਆਹੀ ਪ੍ਰਬੰਧ ਹੈ ਜੀ ਮਹਾਰਾਜ ਜੀ, ਆਹ ਤੁਸੀਂ ਦੇਖ ਹੀ ਰਹੇ ਹੋ ਜੀ।
ਇੱਥੇ ਇੱਥੇ ਇਹਨਾਂ ਦੀ ਸੈਟਿੰਗ ਹੋ ਜਾਂਦੀ ਆ?
ਹੋ ਜਾਂਦੀ ਹੈ ਜੀ ਲਗਭਗ, ਬਸ ਔਖੀ ਹੀ ਹੁੰਦੀ ਹੈ ਜੀ।
ਦਰਸ਼ਕੋ, ਇਹਨਾਂ ਦਾ ਕਹਿਣਾ ਹੈ, ਇੱਧਰ ਮੈਂ ਕੈਮਰਾਮੈਨ ਨੂੰ ਕਹਿਣਾ ਵੀ ਸ਼ੈੱਡ ਵੀ ਦਿਖਾਇਆ ਜਾਵੇ। ਇਸ ਸ਼ੈੱਡ ਦੇ ਦੇ ਨਾਲ ਇਹਨਾਂ ਦਾ ਗੁਜ਼ਾਰਾ ਪਸ਼ੂਆਂ ਦਾ ਨਹੀਂ ਹੁੰਦਾ। ਜੇ ਕੋਈ ਦਾਨੀ ਸੱਜਣ ਸ਼ੈੱਡ ਆਪਣੇ ਹੱਥੀਂ ਪਵਾ ਜਾਵੇ, ਆ ਕੇ ਸੇਵਾ ਕਰ ਜੇ, ਇਹਨਾਂ ਦਾ ਕਹਿਣਾ ਵੀ ਬੜਾ ਧੰਨਵਾਦ ਆ ਉਹਨਾਂ ਦਾ।
ਦੇ ਹੈਗੇ ਪਿੰਡ ਦੇ ਸਹਿਯੋਗ ਨਾਲ।
ਪਾਣੀ ਦਾ ਪ੍ਰਬੰਧ ਹੈ ਪੂਰਾ?
ਪਾਣੀ ਦਾ ਪ੍ਰਬੰਧ ਪੂਰਾ ਜੀ, ਇੱਥੇ ਮੋਟਰ ਲੱਗੀ ਹੋਈ ਹੈ ਜੀ।
ਜੀ।
ਉਹ ਪਿੰਡ ਵਾਲਿਆਂ ਨੇ ਹੀ ਬੋਰ ਕਰਵਾ ਕੇ ਦਿੱਤਾ ਸੀ ਉਦੋਂ ਬਾਬਾ ਜੀ ਨੂੰ।
ਜੀ।
ਤੇ ਜਦੋਂ ਬਾਬਾ ਜੀ ਸੀਗੇ ਉਦੋਂ ਪ੍ਰਬੰਧ ਕੁਝ ਜ਼ਿਆਦੇ ਸੀਗੇ ਜੀ, ਹੁਣ ਥੋੜੇ ਜਿਹੇ ਘੱਟ ਨੇ ਗੇ ਜੀ।
ਜੀ।
ਵੀ ਜੇ ਆਹ ਬਣ ਜੇ ਬਾਬਾ ਜੀ ਦੇ ਬਾਣੇ ਦਾ ਕੁਝ ਸੀਗਾ ਜੀ ਪ੍ਰਕੋਪ।
ਤੁਹਾਡਾ ਕਹਿਣ ਦਾ ਭਾਵ ਹੈ ਇਸ ਤਰ੍ਹਾਂ ਇਸ ਟਾਈਮ ਹਾਲਤ ਇਹਨਾਂ ਦੀ ਬਹੁਤ ਖਰਾਬ ਆ ਗਊਸ਼ਾਲਾ ਦੀ।
ਹਾਂਜੀ, ਖਰਾਬ ਹੈ ਜੀ ਇਸ ਟਾਈਮ ਜੀ, ਗਰੀਬ ਗਊਸ਼ਾਲਾ ਕਹਿ ਸਕਦੇ ਹਾਂ ਜੀ।
ਹੂੰ।
ਵੀ ਜਿਵੇਂ ਕੋਈ ਇੰਨਾ ਕੋਈ ਹੈ ਨਹੀਂ ਜੀ ਇਹਨੂੰ ਮਦਦ, ਸਰਕਾਰੀ ਮਦਦ ਨਹੀਂ ਹੈਗੀ ਜੀ ਕੋਈ।
ਅੱਛਾ।
ਪਿੰਡਾਂ ਦੇ ਵਿੱਚੋਂ ਜੋ ਆਉਂਦੇ ਨੇ ਜੀ ਪੱਗ ਚੜ੍ਹ ਕੇ, ਉਹੀ ਨੇ ਜੀ ਬਸ।
ਅੱਛਾ।
ਹਾਂਜੀ, ਇੱਕ ਤੁਹਾਨੂੰ ਪਤਾ ਅੱਜ ਕੱਲ੍ਹ ਸਭ ਕੰਮ ਵਾਲੇ ਨੇ ਜੀ।
ਕੋਈ ਪ੍ਰੋਪਰ ਸੇਵਾਦਾਰ ਲੱਗਿਆ ਵੀ ਜਿਹਨੇ ਮਹੀਨੇ ਦੇ ਮਹੀਨੇ ਸੇਵਾ ਇੰਨੀ ਕਰਨੀ ਕਰਨੀ ਹੈ?
ਨਹੀਂ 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 ਜੀ, ਨਹੀਂ ਜੀ, ਹਾੜੀ ਸੌਣੀ ਉਗਰਾਹੀ ਕਰਦੇ ਆ ਜੀ ਬਸ।
ਕੋਈ ਵੀ ਨਹੀਂ ਏਦਾਂ ਦਾ ਸੇਵਾਦਾਰ? ਅੱਛਾ।
ਹਾਂਜੀ, ਪਿੰਡਾਂ ਦੇ ਵਿੱਚੋਂ ਜਾਂਦੇ ਹਾਂ ਜੀ, ਆਹ ਆਂਢ ਗੁਆਂਢ ਤੋਂ ਫਿਰ ਦਾਣਾ ਦੂਣਾ ਇਕੱਠਾ ਹੋ ਜਾਂਦਾ ਹੈਗਾ ਜੀ, ਉਹੀ ਬਸ ਆਪਾਂ ਕਰਦੇ ਹਾਂ ਜੀ ਇੱਥੇ।
ਜੀ। ਓਕੇ।
ਦਾਣਾ ਦੂਣਾ ਬਣ ਜਾਂਦਾ ਹੈਗਾ ਜੀ, ਕੁਛ ਮਾਇਆ ਪੈਸੇ ਵੀ ਆ ਜਾਂਦੇ ਜੀ, ਜਿਵੇਂ ਢਿੱਲਾ ਹੋ ਗਿਆ ਜੀ ਪਸ਼ੂ ਵਿੱਚ ਆ ਜਾਂਦੇ ਨੇ, ਜਿਵੇਂ ਤੁਸੀਂ ਆ ਗਏ ਤੁਹਾਨੂੰ ਕਹਿਤਾ ਜੀ, ਵਾਹ ਬਾਈ ਆ ਗਿਆ ਇਹਨਾਂ ਨੂੰ ਕਹਿਤਾ ਜੀ ਵੀ ਤੁਸੀਂ ਇੰਨੀ ਕੀ ਕਰੋ ਜੀ, ਇਹਨਾਂ ਨੂੰ ਆਹ ਦਵਾਈ ਗੋਲੀ ਲਿਆਉਣੀ ਆ, ਐਂ ਹੋ ਜਾਂਦਾ ਜੀ।
ਜੀ।
ਕੋਈ ਜਾਣੀ ਕਿ ਪ੍ਰੋਪਰ ਕੋਈ ਪੱਕੀ ਨਹੀਂ ਹੈਗੀ ਜੀ।
ਦਰਸ਼ਕੋ, ਸੇਵਾਦਾਰ ਦਾ ਕਹਿਣਾ ਹੈ ਵੀ ਇੱਥੇ ਇਹੋ ਜਿਹਾ ਕੋਈ ਦਾਨੀ ਸੱਜਣ ਨਹੀਂ ਪਹੁੰਚਿਆ ਵੀ ਜਿਹੜਾ ਹਰ ਮਹੀਨੇ ਦੇ ਵਿੱਚ ਇਹਨਾਂ ਨੂੰ ਅਹ, ਕੋਈ ਇਹਨਾਂ ਦੀ ਸੇਵਾ ਕਰ ਸਕੇ, ਹਨਾ, ਵਧੀਆ ਢੰਗ ਦੇ ਨਾਲ। ਹਾਂਜੀ ਵੀਰ ਜੀ, ਕਿਹੜਾ ਪਿੰਡ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਇਸ ਗਊਸ਼ਾਲਾ ਦੇ ਵਿੱਚ ਬਾਰੇ?
ਵੀਰ ਜੀ, ਮੇਰਾ ਪਿੰਡ ਹੈ ਜੀ ਗਹਿਲ, ਮੇਰਾ ਨਾਮ ਸੁਖਪਾਲ ਸਿੰਘ ਹੈ। ਇਹ ਗਹਿਲ ਪਿੰਡ ਦੇ ਵਿੱਚ ਪੈਂਦੀ ਹੈ, ਜ਼ਿਲ੍ਹੇ ਬਰਨਾਲੇ ਦੇ ਵਿੱਚ ਗਊਸ਼ਾਲਾ, ਅਤੀ ਗਰੀਬ ਗਊਸ਼ਾਲਾ ਜੀ। ਅਸੀਂ ਇਹਦੇ ਵਾਸਤੇ ਵੱਧ ਤੋਂ ਵੱਧ ਸੇਵਾ ਚਾਹੁੰਦੇ ਹਾਂ ਵੀ ਕੋਈ ਮਾਇਆ ਦੀ ਸਾਨੂੰ ਜ਼ਰੂਰਤ ਨਹੀਂ, ਸਾਨੂੰ ਬਸ ਸ਼ੈੱਡ ਪੈ ਜੇ ਸਾਡਾ ਤੇ ਹੋਰ ਅਸੀਂ ਕੁਝ ਨਹੀਂ ਕਰਨਾ। ਸਾਨੂੰ ਸੀਮੈਂਟ ਵਗੈਰਾ, ਇੱਟ ਵਗੈਰਾ ਆਪਦੇ ਹੱਥੀਂ ਆ ਕੇ ਦਾਨ ਕਰਦੇ ਚਾਹੇ ਸੇਵਾ।
ਅੱਛਾ ਅੱਛਾ।
ਹਾਂਜੀ।
ਕੀ ਕੀ ਦਿੱਕਤ ਆਉਂਦੀਆਂ, ਤੁਸੀਂ ਇੱਥੇ ਰੋਜ਼ ਆਉਂਦੇ ਆ, ਤੁਹਾਡਾ ਕਹਿਣਾ ਹੈ ਇੱਥੇ?
ਇੱਥੇ ਦਿੱਕਤ ਆਹੀ ਹੈ ਜੀ, ਜਿਵੇਂ ਉਹ ਛੋਟੀ ਖੁਰਨੀ ਬਣੀ ਆ, ਉੱਥੇ ਕੋਈ ਪਾਉਣ ਆਉਂਦਾ, ਪਾਉਂਦੇ ਆ, ਛੋਟੀ ਖੁਰਨੀ ਆ, ਸਾਨੂੰ ਖੁਰਨੀ ਵੱਡੀ ਚਾਹੀਦੀ ਆ। ਉਹ ਛੋਟੀ ਖੁਰਨ ਹੋਣ ਦੇ ਕਾਰਨ ਕਰਕੇ ਉੱਥੇ ਪਸ਼ੂ ਜਿਹੜਾ ਤਕੜਾ ਖੜਦਾ ਗਾ, ਉਹ ਮਾੜੇ ਦੇ ਟੱਕਰ ਮਾਰਦਾ, ਜਿਹਦੇ ਨਾਲ ਮਾੜਾ ਪਸ਼ੂ ਗਿਰ ਜਾਂਦਾ ਤੇ ਮੁੜ ਕੇ ਉਹ ਉੱਠਦਾ ਨਹੀਂ ਹੈ।
ਅੱਛਾ ਅੱਛਾ।
ਹਾਂਜੀ, ਸਾਨੂੰ ਆਇਆ ਵੀ ਸਾਡਾ ਵੱਡਾ ਖੁਰਨ ਬਣ ਜੇ ਤੇ ਸਾਡਾ ਤੂੜੀਆਂ ਵਾਲਾ ਸ਼ੈੱਡ ਬਣ ਜੇ, ਜਿਹੜਾ ਗਾਈਆਂ ਦਾ ਭੋਜਨ ਬਚਿਆ ਰਹੇ।
ਅੱਛਾ।
ਇਹ ਅਤੀ ਗਰੀਬ ਗਊਸ਼ਾਲਾ ਜੀ ਇਹ।
ਹੂੰ ਹੂੰ।
ਸਾਨੂੰ ਵੱਧ ਤੋਂ ਵੱਧ ਸੇਵਾ ਚਾਹੀਦੀ ਹੈ, ਸਾਨੂੰ ਮਾਇਆ ਦੀ ਲੋੜ ਕੋਈ।
ਅੱਛਾ ਅੱਛਾ।
ਹਾਂਜੀ, ਤੇ ਵੱਧ ਤੋਂ ਵੱਧ ਆ ਸਾਡਾ ਗਾਈਆਂ ਦਾ ਸ਼ੈੱਡ, ਜਿਵੇਂ ਸਰਦੀਆਂ ਦੇ ਵਿੱਚ ਗਰਮੀਆਂ ਦੇ ਵਿੱਚ ਔਖਾ ਹੁੰਦਾ, ਇਹਦੇ ਇਹ ਪੈ ਜੇ ਤਾਂ ਸਾਨੂੰ ਹੋਰ ਵੀ ਫਾਇਦਾ ਹੋ ਜਾਊਗਾ ਜੀ।
ਹੂੰ।
ਅਸੀਂ ਪਿੰਡ ਦਾ ਵੀ ਸਹਿਯੋਗ ਚਾਹੁੰਦੇ ਹਾਂ, ਸਾਨੂੰ ਪਹਿਲਾਂ ਵੀ ਪਿੰਡ ਮਦਦ ਕਰਦਾ, ਅਸੀਂ ਵੱਧ ਤੋਂ ਵੱਧ ਹੋਰ ਚਾਹੁੰਦੇ ਵੀ ਸਾਨੂੰ ਵੱਧ ਤੋਂ ਵੱਧ ਮਦਦ ਕਰਨ। ਹਾਂਜੀ।
ਅੱਛਾ ਅੱਛਾ। ਕੀ ਆਲੇ ਦੁਆਲੇ ਦੇ ਪਿੰਡ ਕਰ ਨਹੀਂ ਰਹੇ ਮਦਦ?
ਆਲੇ ਦੁਆਲੇ ਦੇ ਸਾਰੇ ਪਿੰਡ ਮਦਦ ਕਰਦੇ ਆ, ਪਰ ਅਸੀਂ ਉਦੋਂ ਜਾਂਦੇ ਹਾਂ ਜੀ ਹਾੜੀ ਸਾਉਣੀ ਛੇ ਮਹੀਨਿਆਂ ਪਿੱਛੋਂ ਮਦਦ ਕਰ ਦਿੰਦੇ ਨੇ, ਕੋਈ ਦਾਲ, ਕੋਈ ਆਟਾ, ਪਾਣੀ ਜੋ ਵੀ ਹੁੰਦਾ, ਕੋਈ ਮਾਇਆ ਮਾਇਆ ਹੁੰਦੀ ਆ ਤਾਂ ਗਾਈਆਂ ਤੇ ਲਾ ਦਿੰਦੇ ਆ, ਦਾਣੇ ਦੀ ਜ਼ਰੂਰਤ ਪੈਂਦੀ ਆ ਦਾਣੇ ਦਾ ਗੱਟਾ ਚੱਕ ਲੈਂਦੇ ਆ ਜੀ, ਕੋਈ ਢਿੱਲੀ ਹੁੰਦੀ ਆ ਡਾਕਟਰ ਬੁਲਾ ਕੇ ਉਹਦੀ ਸੇਵਾ ਕਰਵਾ ਦਿੰਦੇ।
ਅੱਛਾ ਅੱਛਾ।
ਹਾਂਜੀ।
ਕੋਈ ਸਰਕਾਰੀ ਮਦਦ ਆ ਰਹੀ ਹੈ ਇੱਥੇ?
ਸਰਕਾਰੀ ਮਦਦ ਇੱਕ ਡਾਕਟਰ ਹੈਗਾ ਜੀ, ਉਹ ਵਿਚਾਰਾ ਆ ਜਾਂਦਾ ਆਪਣੇ ਪਹਿਲੇ ਬੋਲ ਕਹਿਣ ਤੇ ਵੀ ਹਾਂ ਭਾਈ ਗਾਂ ਢਿੱਲੀ ਆ, ਤਾਂ ਉਹ ਪਹਿਲੇ ਬੋਲ ਤੇ ਆ ਜਾਂਦਾ ਵਿਚਾਰਾ, ਮਦਦ ਕਰਕੇ ਆਉਂਦਾ, ਸਰਕਾਰੀ ਡਾਕਟਰ ਹੈ ਜੀ ਉਹ।
ਅੱਛਾ ਅੱਛਾ।
ਹਾਂਜੀ।
ਕੋਈ ਮਾਲੀ ਸਹਾਇਤਾ ਨਹੀਂ ਆਉਂਦੀ ਹੈ ਨਾ?
ਨਾ, ਉਸ ਤਰ੍ਹਾਂ ਕੋਈ ਨਹੀਂ ਆ ਰਿਹਾ।
ਅੱਛਾ।
ਹਾਂਜੀ ਹਾਂ, ਸਾਨੂੰ ਤਾਂ ਐਂ ਆ ਵੀ ਵੱਧ ਤੋਂ ਵੱਧ ਸਾਡੀ ਗਾਈਆਂ ਦੀ ਸੇਵਾ ਹੋਵੇ ਤਾਂ ਪਸ਼ੂ ਮਰਨ ਥੋੜੇ ਤੇ ਇਹਨਾਂ ਦੀ ਸੇਫਟੀ ਰਹੇ।
ਹੂੰ
ਹਾਂਜੀ, ਤੇ ਇੱਕ ਖੁਰਨ ਵੱਡਾ ਬਣ ਜੇ ਤੇ ਗਾਈਆਂ ਦੇ ਭੋਜਨ ਵਾਸਤੇ ਸ਼ੈੱਡ ਵਧੀਆ ਪੈ ਜੇ।
ਹੂੰ।
ਬਸ ਸਾਨੂੰ ਮਾਇਆ ਦੀ ਜ਼ਰੂਰਤ ਨਹੀਂ, ਸਾਨੂੰ ਤਾਂ ਜੋ ਆਪਦਾ ਕਰੇਗਾ ਇੱਟ ਸੀਮੈਂਟ ਵਗੈਰਾ।
ਯਾਰ ਦੇਖਣ ਚ ਦੇਖਣ ਚ ਆ ਰਹੀਆਂ ਇਹ ਲਿੱਸੀਆਂ ਬਹੁਤ ਆ।
ਉਹਦਾ ਕਰਕੇ ਆ ਜੀ, ਜਿਵੇਂ ਹੁਣ ਕੋਈ ਤਕੜਾ ਪਸ਼ੂ ਹੁੰਦਾ, ਉਹ ਵੱਧ ਮਾਰਦਾ ਤੇ ਮਾੜੇ ਨੂੰ ਵਿਚਾਰੇ ਨੂੰ ਲੱਗਣ ਦਾ ਟਾਈਮ ਨਹੀਂ ਲੱਗਦਾ ਖੁਰਨ ਤੇ, ਉਹਦੇ ਕਰਕੇ ਫਿਰ ਇਹ ਵਿਚਾਰੀਆਂ ਘੱਟ ਖਾਂਦੀਆਂ, ਉਹਦੇ ਕਰਕੇ ਲਿੱਸੀਆਂ ਰਹਿ ਜਾਂਦੀਆਂ ਜਦੋਂ।
ਇਹਨਾਂ ਨੂੰ ਪ੍ਰੋਪਰ ਪੂਰਾ ਅਨਾਜ ਨਹੀਂ ਪੈ ਰਿਹਾ, ਇਸ ਕਰਕੇ ਇਹ ਤਾਂ ਬਹੁਤ ਲਿੱਸੀਆਂ ਯਾਰ।
ਹਾਂਜੀ ਹਾਂਜੀ, ਇਹਨਾਂ ਨੂੰ ਉਹੀ ਚੀਜ਼ ਕਹਿੰਦੇ ਆ, ਜਿਵੇਂ ਹੁਣ ਤੂੜੀ ਕਿੰਨੀ ਖਰਾਬ ਹੋ ਗਈ ਜੀ, ਤੇ ਇਸ ਵਾਰ ਮ- ਆਪਣਾ ਹਰਾ ਚਾਰਾ ਵੀ ਬਹੁਤ ਘੱਟ ਆਇਆ। ਤੂੜੀ ਤੇ ਪਾਉਂਦੇ ਆ, ਦਾਣਾ ਹੁੰਦਾ ਉਹ ਪਾ ਦਿੰਦੇ ਆ ਜੀ, ਸੰਨੀ ਕਰ ਦਿੰਦੇ ਆ, ਚਲੋ ਜਿੰਨੀ ਕੁ ਆਪਾਂ ਤੋਂ ਹੁੰਦੀ ਆਪਾਂ ਕਰ ਦਿੰਦੇ ਆ ਜੀ। ਪਰ ਫੇਰ ਵੀ ਇਹ ਮਾੜੇ ਪਸ਼ੂ ਮਾੜੇ ਹੀ ਰਹਿ ਜਾਂਦੇ ਨੇ, ਕਿ ਤਕੜਾ ਖਾਈ ਜਾਂਦਾ ਜੀ, ਤਕੜਾ ਮਾੜੇ ਦੇ ਟੱਕਰ ਮਾਰਦਾ, ਮੁੜ ਕੇ ਉਹ ਵਿਚਾਰਾ ਡਾਊਨ ਪੈ ਜਾਂਦਾ।
ਅੱਛਾ, ਕਿੰਨੇ ਸੇਵਾਦਾਰ ਹੋ ਇਸ ਗਊਸ਼ਾਲਾ ਦੇ ਵਿੱਚ?
ਇਸ ਦੇ ਵਿੱਚ ਘੱਟ ਤੋਂ ਘੱਟ ਚਾਰ ਤਾਂ ਹੈਗੇ ਹੀ ਹੈਗੇ ਨੇ ਜਿਹੜੇ ਪੱਕੇ ਨੇਗੇ।
ਅੱਛਾ।
ਹਾਂਜੀ, ਬਾਕੀ ਹੋਰ ਪਿੰਡ ਦੇ ਵਿੱਚੋਂ ਮੁੰਡੇ ਆ ਜਾਂਦੇ ਨੇ, ਕੋਈ ਸਿਆਣੇ ਬਜ਼ੁਰਗ ਵੀ ਆ ਜਾਂਦੇ ਨੇ, ਐਂ ਬਹੁਤ ਮਦਦ ਕਰ ਦਿੰਦੇ ਨੇ।
ਠੀਕ ਹੈ, ਠੀਕ।
ਹਾਂਜੀ।
ਹੋਰ ਕੋਈ ਗੱਲ ਕਹਿਣੀ ਹੈ ਇਸ, ਅਹ,
ਬਸ ਅਸੀਂ ਤਾਂ ਇਹੀ ਕਹਾਂਗੇ ਜੀ, ਅਤੀ ਗਰੀਬ ਗਊਸ਼ਾਲਾ ਵੀ ਸਾਡੀ ਮਦਦ ਕਰੋ ਤੇ ਸਾਡੇ ਗਾਈਆਂ ਦਾ ਸ਼ੈੱਡ ਪੈ ਜੇ ਤੇ ਇੱਧਰ ਰਹਿਣ ਵਾਸਤੇ ਵਧੀਆ ਪ੍ਰਬੰਧ ਹੋ ਜੇ ਤੇ ਮਾੜੇ ਪਸ਼ੂਆਂ ਨੂੰ ਅਲੱਗ ਪੋਰਸ਼ਨ ਬਣ ਜੇ, ਤਕੜਿਆਂ ਨੂੰ ਅਲੱਗ ਬਣੇ, ਵੀ ਜਿਹੜੇ ਕੋਈ ਇੱਕ ਦੂਸਰੇ ਨੂੰ ਮਾਰਨ ਦੀ ਦਿੱਕਤ ਨਾ ਆਵੇ।
ਦਰਸ਼ਕੋ, ਇਹ ਸਨ ਵੀਰ ਗਹਿਲ ਤੋਂ, ਇਹ ਇੱਥੇ ਸੇਵਾ ਕਰਦੇ ਨੇ ਗਊਆਂ ਦੀ, ਤੇ ਅਸੀਂ ਹੋਰ ਕੋਈ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਮੈਂ ਹਾਂ ਪੱਤਰਕਾਰ ਗੁਰਸੇਵਕ ਸੋਹੀ, ਦੇਖਦੇ ਰਹੋ Jan Shakti News Punjab.